ਇੱਕ ਵਾਰ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel Aastha ਇੱਕ ਉਮੀਦ ਦੇ ਵਿੱਚ ਸਵਾਗਤ ਹੈ। ਸੋ ਕੱਲ ਦੇਖਿਆ ਸੀ ਆਪਾਂ ਨੇ ਕਿ Guru nanak dev ji ਦਾ ਜਿਹੜਾ ਜਨਮ ਹੈ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਪੰਦਰਾਂ ਅਪ੍ਰੈਲ ਨੂੰ ਹੁੰਦਾ ਹੈ ਤੇ ਉਹਨਾਂ ਦੇ ਮਾਤਾ-ਪਿਤਾ ਦੇ ਬਾਰੇ ਆਪਾਂ ਨੇ ਜਾਣਕਾਰੀ ਲਈ ਸੀ। ਉਸ ਤੋਂ ਬਾਅਦ Guru nanak dev ji ਦੇ ਵਿਆਹ ਦੇ ਬਾਰੇ, ਉਸ ਤੋਂ ਬਾਅਦ ਅਗਰ ਆਪਾਂ ਦੇਖੀਏ ਤਾਂ Guru nanak dev ji ਦੀਆਂ ਜਿਹੜੀਆਂ ਅੱਜ ਆਪਾਂ ਨੇ ਕਰਨਾ ਹੈ ਉਦਾਸੀਆਂ। ਤਾਂ ਆਪਾਂ ਗੱਲ ਕੀਤੀ ਸੀ ਕਿ Guru nanak dev ji ਦਾ ਜਿਹੜਾ ਸਮਾਂ ਹੈ ਉਸ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਉਹ ਤਿੰਨ ਭਾਗ ਕਿਹੜੇ ਨੇ, ਨੋਟ ਕਰ ਲਿਓ ਕਿ Guru nanak dev ji ਦੇ ਪਹਿਲੇ ਪਹਿਲੇ ਸਮੇਂ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਜਨਮ ਤੋਂ ਲੈ ਕੇ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਚੌਦਾਂ ਸੌ ਨੜਿਨਵੇਂ ਤੱਕ ਦਾ ਜਿਹੜਾ ਸਮਾਂ ਹੈ ਆਉਂਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਗਿਆਨ ਪ੍ਰਾਪਤੀ ਤੋਂ ਪਹਿਲਾਂ ਦਾ ਸਮਾਂ। ਮੀਨਸ ਇਹ ਉਹ ਸਮਾਂ ਹੈ ਜਦੋਂ ਗੁਰੂ ਸਾਹਿਬ ਨੇ ਜਿਹੜੇ ਨੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੈ ਜਿਹੜੀ ਉਹ ਨਹੀਂ ਹੋਈ ਸੀ, ਬਟ ਉਹ ਆਪਣੇ ਜਿਹੜੇ ਹੈਗੇ ਨੇ ਪਰਿਵਾਰਕ ਕੰਮਾਂ ਦੇ ਵਿੱਚ ਤੇ ਆਪਣੇ ਸਮਾਜਿਕ ਕੰਮਾਂ ਦੇ ਵਿੱਚ, ਆਪਣੀ ਭਗਤੀ ਦੇ ਵਿੱਚ ਜਿਹੜੇ ਨੇ ਲੀਨ ਰਹਿੰਦੇ ਸੀ। ਉਸ ਤੋਂ ਬਾਅਦ ਦਾ ਜਿਹੜਾ ਦੂਸਰਾ ਕਾਲ ਹੈ ਉਹਨੂੰ ਅਸੀਂ ਵੰਡਦੇ ਹਾਂ ਜੀ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਤੱਕ। ਇਹ ਉਹ ਸਮਾਂ ਹੈ ਜਦੋਂ ਚੌਦਾਂ ਸੌ ਨੜਿਨਵੇਂ ਦੇ ਵਿੱਚ, ਤਾਂ ਇੱਕ ਇੱਥੇ ਇੱਕ ਮੇਨ ਕੁਐਸਚਨ ਬਣ ਜਾਂਦਾ ਹੈ ਕਿ ਕਿੰਨੀ ਉਮਰ ਦੇ ਵਿੱਚ ਗੁਰੂ ਸਾਹਿਬ ਨੂੰ ਜਿਹੜੀ ਹੈ ਗਿਆਨ ਦੀ ਪ੍ਰਾਪਤੀ ਹੋਈ। ਤਾਂ ਯਾਦ ਰੱਖਣਾ ਤੀਹ ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਕਿੱਥੇ ਹੋਈ ਸੀ? ਤਾਂ ਵੇਈ ਨਦੀ ਦੇ ਉੱਪਰ ਹੋਈ ਸੀ। ਬਹੁਤ ਜਗ੍ਹਾ ਦੇ ਉੱਪਰ ਕਾਲੀ ਵੇਈ ਲਿਖਿਆ ਗਿਆ ਹੈ। ਤਾਂ ਹੁਣ ਜਿਹੜਾ ਹੈ ਕਿ ਗੁਰੂ ਸਾਹਿਬ ਨੂੰ ਚੌਦਾਂ ਸੌ ਨੜਿਨਵੇਂ ਦੇ ਵਿੱਚ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਤਾਂ ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਦਾ ਜਿਹੜਾ ਸਮਾਂ ਹੈ ਇਹ ਉਹ ਸਮਾਂ ਹੈ ਜਦੋਂ ਗੁਰੂ ਸਾਹਿਬ ਨੇ ਉਸ ਗਿਆਨ ਨੂੰ ਦੁਨੀਆ ਦੇ ਵਿੱਚ, ਉਸ ਗਿਆਨ ਨੂੰ ਜਿਹੜਾ ਹੈ ਪੂਰੇ ਸੰਸਾਰ ਦੇ ਵਿੱਚ ਵੰਡਣ ਦਾ ਜਿਹੜਾ ਹੈ ਜਿੰਮਾ ਲਿਆ, ਤੇ ਜਿਹਨੂੰ ਅਸੀਂ ਉਦਾਸੀਆਂ ਦਾ ਸਮਾਂ ਜਾਂ ਯਾਤਰਾਵਾਂ ਦਾ ਸਮਾਂ ਕਹਿੰਦੇ ਹਾਂ। ਉਸ ਤੋਂ ਬਾਅਦ ਦਾ ਜਿਹੜਾ ਤੀਸਰਾ ਪੜਾਅ ਹੈ ਜੀ, ਉਹਦੇ ਵਿੱਚ ਪੰਦਰਾਂ ਸੌ ਇੱਕੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਦਾ ਜਿਹੜਾ ਸਮਾਂ ਹੈ, ਜਿਹੜੇ ਆਖਰੀ ਦੇ ਅਠਾਰਾਂ ਸਾਲ ਨੇ, ਤਾਂ ਗੁਰੂ ਸਾਹਿਬ ਨੇ ਜਿਹੜਾ ਆਪਣਾ ਇੱਕ ਇੱਥੇ ਮੇਨ ਕੁਐਸਚਨ ਬਣ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਕਿਸ ਨਗਰ ਦੀ ਸਥਾਪਨਾ ਕੀਤੀ ਸੀ, ਤਾਂ ਯਾਦ ਰੱਖਿਓ ਗੁਰੂ ਸਾਹਿਬ ਨੇ ਕਰਤਾਰਪੁਰ ਨਗਰ ਵਸਾਇਆ ਸੀ ਜੀ। ਕਰਤਾਰਪੁਰ ਨਗਰ ਦੇ ਵਿੱਚ ਆਪਣਾ ਆਖਰੀ ਸਮੇਂ ਦੇ ਵਿੱਚ ਅਠਾਰਾਂ ਸਾਲ ਆਪਣੇ ਪੰਦਰਾਂ ਸੌ ਇੱਕੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਕਰਤਾਰਪੁਰ ਦੇ ਵਿੱਚ ਬਤੀਤ ਕੀਤੇ, ਤੇ ਇੱਥੇ ਹੀ ਉਹਨਾਂ ਨੇ ਜਿਹੜਾ ਹੈ ਰਹਿ ਕੇ ਧਰਮ ਦਾ ਪ੍ਰਚਾਰ ਕੀਤਾ। ਹੁਣ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਦੀਆਂ ਯਾਤਰਾਵਾਂ ਦੀ। ਤਾਂ ਗੁਰੂ ਸਾਹਿਬ ਦੀਆਂ ਕੁੱਲ ਯਾਤਰਾ ਕਿੰਨੀਆਂ ਨੇ? ਤਾਂ ਯਾਦ ਰੱਖਿਓ ਗੁਰੂ ਸਾਹਿਬ ਨੇ ਕੁੱਲ ਚਾਰ ਯਾਤਰਾਵਾਂ ਕੀਤੀਆਂ ਨੇ। ਚਾਰ ਯਾਤਰਾਵਾਂ ਨੇ ਜਿਹੜੀਆਂ ਉਹਨਾਂ ਦੇ ਚਾਰੋਂ ਦਿਸ਼ਾਵਾਂ ਦੇ ਵਿੱਚ ਨੇ। ਤਾਂ ਪਹਿਲੀ ਯਾਤਰਾ ਦੇਖਦੇ ਹਾਂ ਆਪਾਂ, ਪਹਿਲੀ ਉਦਾਸੀ ਦੀ ਗੱਲ ਕਰਦੇ ਹਾਂ। ਪਹਿਲੀ ਉਦਾਸੀ ਉਹਨਾਂ ਨੇ ਕੀਤੀ ਸੀ ਜੀ ਪੂਰਬ ਦਿਸ਼ਾ ਦੇ ਵਿੱਚ, ਔਰ ਇਹਦਾ ਸਮਾਂ ਸੀ ਜੀ ਪੰਦਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਛੇ ਈਸਵੀ ਦਾ। ਯਾਦ ਰੱਖਿਓ ਪਹਿਲੀ ਉਦਾਸੀ ਦੇ ਵਿੱਚ ਸੱਤ ਸਾਲ ਦੇ ਸਮੇਂ ਦੇ ਵਿੱਚ ਪੰਦਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਛੇ ਈਸਵੀ ਦੇ ਵਿੱਚ ਗੁਰੂ ਸਾਹਿਬ ਜਿਹੜੇ ਹੈਗੇ ਨੇ ਲਾਹੌਰ, ਸੈਦਪੁਰ, ਬਨਾਰਸ, ਕੁਰੂਕਸ਼ੇਤਰ, ਸਿਆਲਕੋਟ, ਅਸਾਮ, ਜਗਨਨਾਥਪੁਰੀ ਤੇ ਹਰਿਦੁਆਰ ਗਏ। ਹੁਣ ਆਪਾਂ ਜਿਹੜੀ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਕਿਸ ਜਗ੍ਹਾ ਦੇ ਉੱਪਰ ਕਿਸ ਬੰਦੇ ਨੂੰ ਮਿਲੇ, ਕਿਸ ਇਨਸਾਨ ਨੂੰ ਮਿਲੇ, ਕਿੱਥੇ ਉਹਨਾਂ ਦੀ ਵਾਰਤਾਲਾਪ ਹੋਈ। ਤਾਂ ਇਹ ਸਾਰੀਆਂ ਜਗ੍ਹਾ ਜਿਹੜੀਆਂ ਹੈਗੀਆਂ ਨੇ ਆਪਾਂ ਇੱਕ ਸ਼ਾਰਟ ਵੀਡੀਓ ਦੇ ਵਿੱਚ ਆਉਣ ਵਾਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤਾਂ ਦੂਸਰੀ ਉਦਾਸੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਦੂਸਰੀ ਉਦਾਸੀ ਗੁਰੂ ਸਾਹਿਬ ਨੇ ਦੱਖਣ ਦਿਸ਼ਾ ਦੇ ਵਿੱਚ ਕੀਤੀ। ਇਹਦਾ ਸਮਾਂ ਸੀ ਪੰਦਰਾਂ ਸੌ ਛੇ ਈਸਵੀ ਤੋਂ ਲੈ ਕੇ ਪੰਦਰਾਂ ਸੌ ਤੇਰਾਂ ਈਸਵੀ ਦਾ। ਤਾਂ ਇਹ ਵੀ ਲਗਭਗ ਸੱਤ ਸਾਲ ਦੀ ਸਮੇਂ ਦੀ ਉਦਾਸੀ ਰਹੀ ਹੈ ਜੀ। ਔਰ ਇਹਦੇ ਵਿੱਚ ਜਿਹੜੇ ਗੁਰੂ ਸਾਹਿਬ ਨੇ ਉਹ ਰਾਜਪੂਤਾਨਾ, ਮਾਲਵਾ ਤੇ ਸਿਰਸਾ, ਰਾਜਪੂਤਾਨਾ ਤੇ ਮਾਲਵਾ ਤੇ ਸਿਰਸਾ ਦਿਸ਼ਾ ਦੇ ਵਿੱਚ ਗਏ। ਤੀਸਰੀ ਉਦਾਸੀ ਦੀ ਗੱਲ ਕਰੀਏ ਤਾਂ ਉੱਤਰ ਦਿਸ਼ਾ ਦੇ ਵਿੱਚ ਕਦੋਂ ਸੀ ਜੀ? ਪੰਦਰਾਂ ਸੌ ਚੌਦਾਂ ਈਸਵੀ ਤੋਂ ਲੈ ਕੇ ਪੰਦਰਾਂ ਸੌ ਅਠਾਰਾਂ ਈਸਵੀ ਕਾਲ ਦੇ ਵਿੱਚ ਕੀਤੀ ਇਹਨਾਂ ਨੇ। ਇਸ ਇਸ ਸਮੇਂ ਦੇ ਵਿੱਚ ਗੁਰੂ ਸਾਹਿਬ ਕਸ਼ਮੀਰ, ਸੁਮੇਰ ਪਰਬਤ, ਨੇਪਾਲ, ਤਾਸ਼ਕੰਦ, ਸਿੱਕਮ ਤੇ ਤਿੱਬਤ ਵੱਲ ਗਏ। ਆਖਰੀ ਤੇ ਜਿਹੜੀ ਚੌਥੀ ਉਦਾਸੀ ਹੈ ਗੁਰੂ ਸਾਹਿਬ ਦੀ, ਪੰਦਰਾਂ ਸੌ ਅਠਾਰਾਂ ਈਸਵੀ ਤੋਂ ਲੈ ਕੇ ਪੰਦਰਾਂ ਸੌ ਇੱਕੀ ਈਸਵੀ ਤੱਕ ਦਾ ਜਿਹੜਾ ਸਮਾਂ ਹੈ, ਇਹਦੇ ਵਿੱਚ ਗੁਰੂ ਸਾਹਿਬ ਨੇ ਮੱਕਾ ਤੇ ਅਰਬ ਦੇਸ਼ਾਂ ਦੀ ਮੱਕਾ ਤੇ ਅਰਬ ਦੇਸ਼ਾਂ ਦੀ ਇੱਕ ਬਹੁਤ ਇੰਪੋਰਟੈਂਟ ਜਿਹੜੀ ਹੈ ਉਦਾਸੀ ਹੈ, ਜਿਹਦੇ ਵਿੱਚ ਇੱਕ ਇੱਕ ਇਹ ਕੁਐਸਚਨ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਗੁਰੂ ਸਾਹਿਬ ਕਿਸ ਉਦਾਸੀ ਦੇ ਵਿੱਚ ਮੱਕਾ, ਮਦੀਨਾ, ਬਗਦਾਦ ਜਿਹੜੇ ਨੇ ਗਏ ਸੀ। ਤਾਂ ਚੌਥੀ ਉਦਾਸੀ ਦੇ ਵਿੱਚ ਜਿਹੜੇ ਜਿਹਦਾ ਸਮਾਂ ਰਹਿੰਦਾ ਹੈ ਪੰਦਰਾਂ ਸੌ ਅਠਾਰਾਂ ਤੋਂ ਲੈ ਕੇ ਪੰਦਰਾਂ ਸੌ ਇੱਕੀ ਈਸਵੀ ਦੇ ਤੱਕ। ਹੁਣ ਇਹਨਾਂ ਉਦਾਸੀਆਂ ਨੂੰ ਕਰਨ ਤੋਂ ਬਾਅਦ ਗੁਰੂ ਸਾਹਿਬ ਕਿੱਥੇ ਪਹੁੰਚਦੇ ਨੇ? ਗੁਰੂ ਸਾਹਿਬ ਆਪਣੇ ਵਸਾਏ ਨਗਰ ਕਰਤਾਰਪੁਰ ਦੇ ਵਿੱਚ ਪਹੁੰਚਦੇ ਨੇ ਤੇ ਇੱਥੇ ਰਹਿ ਕੇ ਰਚਨਾ ਕਰਦੇ ਨੇ। ਤਾਂ ਗੁਰੂ ਸਾਹਿਬ ਦੁਆਰਾ ਰਚੇ ਗਏ ਜਿਹੜੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਨੇ, ਤਾਂ ਨੌ ਸੌ ਚੁਹੱਤਰ ਸ਼ਬਦਾਂ ਦੀ ਰਚਨਾ ਗੁਰੂ ਸਾਹਿਬ ਨੇ ਕੀਤੀ। ਨੌ ਸੌ ਚੁਹੱਤਰ ਸ਼ਬਦਾਂ ਦੀ ਰਚਨਾ ਗੁਰੂ ਸਾਹਿਬ ਨੇ ਕੀਤੀ। ਜਿਹੜੇ ਇਹ ਸ਼ਬਦ ਨੇ, ਇਹ ਉੱਨੀ ਰਾਗਾਂ ਦੇ ਵਿੱਚ, ਯਾਦ ਰੱਖਿਓ ਜੀ, ਉੱਨੀ ਰਾਗਾਂ ਦੇ ਵਿੱਚ ਇਹ ਸ਼ਬਦ ਨੇ ਜਿਹੜੇ ਰਚਿਤ ਨੇ। ਗੁਰੂ ਸਾਹਿਬ ਦੁਆਰਾ ਰਚੀਆਂ ਗਈਆਂ ਬਾਣੀਆਂ ਦੇ ਵਿੱਚ ਜਿਹੜੀਆਂ ਪ੍ਰਮੁੱਖ ਬਾਣੀਆਂ ਨੇ, ਜਪ ਸਾਹਿਬ, ਆਸਾ ਦੀ ਵਾਰ, ਸਿੱਧ ਗੋਸ਼ਟ, ਪਹਿਰੇ, ਓੰਕਾਰ ਤੇ ਬਾਰਾਮਾਹ, ਇਹ ਪ੍ਰਮੁੱਖ ਬਾਣੀਆਂ ਨੇ ਗੁਰੂ ਸਾਹਿਬ ਦੀਆਂ ਬਾਣੀਆਂ ਦੇ ਵਿੱਚੋਂ। ਹੁਣ ਅਗਰ ਆਪਾਂ ਗੱਲ ਕਰੀਏ ਗੁਰੂ ਸਾਹਿਬ ਦੇ ਆਖਰੀ ਸਮੇਂ ਦੇ ਵਿੱਚ ਕਰਤਾਰਪੁਰ ਤੇ ਬਤੀਤ ਕੀਤਾ ਤੇ ਉਹਨਾਂ ਦਾ ਆਖਰੀ ਸਮਾਂ ਜੋਤੀ ਜੋਤ ਸਮਾਉਣ ਦਾ ਜਿਹੜਾ ਦਿਨ ਸੀ, ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਕਰਤਾਰਪੁਰ ਸਾਹਿਬ ਦੇ ਵਿੱਚ ਉਹ ਜੋਤੀ ਜੋਤ ਸਮਾ ਗਏ। ਪਹਿਲਾਂ ਗੁਰੂ ਸਾਹਿਬ ਨੇ ਆਪਣੇ ਚੇਲੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦਾ ਨਾਮ ਦਿੱਤਾ ਤੇ ਪੰਜ ਪੈਸੇ ਤੇ ਇੱਕ ਨਾਰੀਅਲ ਦੇ ਨਾਲ ਉਹਨਾਂ ਨੂੰ ਆਪਣੀ ਗੁਰਗੱਦੀ ਦਾ ਵਾਰਿਸ ਬਣਾਇਆ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਉਦਾਸੀਆਂ ਦੇ ਸਮੇਂ ਕਿਸ-ਕਿਸ ਜਗ੍ਹਾ ਦੇ ਉੱਪਰ ਗਏ ਤੇ ਉੱਥੇ ਕਿੰਨਾ ਕਿੰਨਾ ਲੋਕਾਂ ਦੇ ਨਾਲ ਵਾਰਤਾਲਾਪ ਹੋਈ, ਕਿੰਨਾਂ ਨੂੰ ਮਿਲੇ, ਕਿੰਨਾਂ ਨੂੰ ਆਪਣਾ ਚੇਲਾ ਬਣਾਇਆ ਤੇ ਕਿੰਨਾਂ ਦੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਲੈ ਕੇ ਆਂਦੀ ਬਾਰੇ ਗੱਲ ਕਰਾਂਗੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ YouTube channel Aastha Ek Umeed ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Thank you.